ਤੇ ਨਵੀਂ ਸ਼ੁਰੂਆਤ ਕੀਤੀ ਜਾਵੇ, ਜਿਹਦੇ ਵਿੱਚ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਚੁੱਕੀ ਆ, ਉਹਨਾਂ ਨੂੰ ਬਚਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਪਿੰਡ ਚੜਿੱਕ ਤੇ ਸਾਡੇ ਜਿੰਨੇ ਵੀ ਕਬੱਡੀ ਦੇ ਸਾਬਕਾ ਪਲੇਅਰ ਜੋ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਜਾਂ ਇੱਥੇ ਪੰਜਾਬ ਦੇ ਵਿੱਚ ਪਿੰਡ 'ਚ ਰਹਿ ਰਹੇ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਵਿਸ਼ੇਸ਼ ਤੌਰ ਤੇ ਗੁਰਪ੍ਰੀਤ ਸਿੰਘ ਸਿੱਧੂ ਗੋਪੀ ਮਨੀਲਾ ਵਾਲਾ, ਜਿਹਦੇ ਯਤਨਾਂ ਸਦਕਾ ਅੱਜ ਇਹ ਸਮਾਗਮ ਰੱਖਿਆ ਗਿਆ। ਪਹਿਲਾਂ ਗਰਾਊਂਡ ਤਿਆਰ ਕੀਤੇ ਗਏ, ਨੌਜਵਾਨ ਵਧੀਆ ਨਵਾਂ ਕੋਚ ਲਿਆ ਕੇ ਇਸੇ ਗਰਾਊਂਡ ਦੇ ਵਿੱਚ ਮਿਹਨਤਾਂ ਲੱਗਣਗੀਆਂ ਤੇ ਜਿੱਥੇ ਪਹਿਲਾਂ ਚੜਿੱਕ ਦਾ ਨਾਮ ਪੰਜਾਬ ਦੇ ਕੋਨੇ-ਕੋਨੇ ਵਿੱਚ ਗੂੰਜਦਾ ਸੀ, ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਵੀ। ਤਾਂ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਪਿੰਡ ਦੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ, ਚੜਿੱਕ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਅੱਜ ਕਬੱਡੀ ਖਿਡਾਰੀਆਂ ਵੱਲੋਂ ਉਹਨਾਂ ਮਹਾਨ ਜਿਨ੍ਹਾਂ ਨੇ ਦੇ ਵਿੱਚ ਕਿਸੇ ਗੇਮ ਨੂੰ ਲੈ ਕੇ ਜਾਂ ਪੜ੍ਹਾਈ ਨੂੰ ਲੈ ਕੇ ਤਾਂ ਜਾਂ ਕਿਸੇ ਕੁਰਬਾਨੀ ਦੀ ਭਾਵਨਾ ਨੂੰ ਲੈ ਕੇ ਸ਼ਹਾਦਤਾਂ ਪਾਈਆਂ, ਨਾਮ ਰੋਸ਼ਨ ਕੀਤਾ, ਉਹਨਾਂ ਨੂੰ ਅੱਜ ਇਸ ਸਟੇਜ ਤੋਂ ਸਨਮਾਨ ਕੀਤਾ ਜਾਣਾ। ਤਾਂ ਮੈਂ ਬੇਨਤੀ ਕਰਦਾ ਸਾਡੇ ਬਾਈ ਗੁਰਪ੍ਰੀਤ ਸਿੰਘ ਹੋਰਾਂ ਨੂੰ, ਤੇ ਮੈਂ ਜਿਸ ਤਰ੍ਹਾਂ ਨਾਮ ਬੋਲੂੰਗਾ ਉਸੇ ਤਰ੍ਹਾਂ ਤੁਸੀਂ ਸਨਮਾਨ ਚਿੰਨ੍ਹ ਦੇ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨਾ। ਸਭ ਤੋਂ ਪਹਿਲਾਂ ਮੈਂ ਜਾਣਕਾਰੀ ਦੇ ਦਾਂ, ਸਾਡੀ ਲੜਕੀ ਬਲਜੋਤ ਕੌਰ ਸੁਪੁੱਤਰੀ ਤੀਰਥ ਸਿੰਘ, ਇਹ ਦਸਵੀਂ ਕਲਾਸ ਦੇ ਵਿੱਚੋਂ ਮੋਗੇ ਦੇ ਵਿੱਚੋਂ ਫਸਟ ਆਈ ਹੈ ਤੇ ਪੰਜਾਬ ਦੇ ਵਿੱਚੋਂ ਅਠਾਰ੍ਹਵੇਂ ਰੈਂਕ ਤੇ ਇਹ ਲੜਕੀ ਦੀ ਜਿਹੜੀ ਪੋਜੀਸ਼ਨ ਆ। ਜਿਹੜੇ ਇਹਦੇ ਨੰਬਰ ਆ ਉਹ ਸਾਢੇ ਛੇ ਸੌ ਦੇ ਵਿੱਚੋਂ ਛੇ ਸੌ ਅਠਾਈ ਨੰਬਰ ਆ, ਛਿਆਨਵੇਂ ਪਰਸੈਂਟ ਦੇ ਛਿਆਨਵੇਂ ਪਰਸੈਂਟ ਜਿਹੜੇ ਨੰਬਰ ਇਹਦੇ ਬਣਦੇ ਆ। ਪੂਰੇ ਚੜਿੱਕ ਦਾ, ਪੂਰੇ ਮੋਗੇ ਜ਼ਿਲ੍ਹੇ ਦਾ ਲੜਕੀ ਨੇ ਨਾਮ ਵਧਾਇਆ, ਮਾਂ ਪਿਓ ਦਾ ਨਾਮ ਵਧਾਇਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਇਹਨਾਂ ਤੇ ਕਿਰਪਾ ਕਰੀਂ, ਅੱਗੇ ਵਧੀਆ ਪੜ੍ਹ ਲਿਖ ਕੇ ਚੰਗੀਆਂ ਜੋਬਾਂ ਤੇ ਲੱਗਣ। ਉਸ ਤੋਂ ਬਾਅਦ ਪਲਕ ਸਿੰਗਲਾ ਸੁਪੁੱਤਰੀ ਗੱਗੀ ਸਿੰਗਲਾ।
ਇਹ ਲੜਕੀ ਦਾ ਮੋਗੇ ਦੇ ਵਿੱਚੋਂ ਫਸਟ ਹੈ ਅੱਠਵੀਂ ਕਲਾਸ ਦੇ ਵਿੱਚੋਂ, ਤੇ ਪੰਜਾਬ ਦੇ ਵਿੱਚੋਂ ਇਹਦਾ ਤੀਸਰਾ ਰੈਂਕ ਆ। ਇਹਦੇ ਛੇ ਸੌ ਦੇ ਵਿੱਚੋਂ ਪੰਜ ਸੌ ਸਤਾਨਵੇਂ ਪਰਸੈਂਟ ਨੰਬਰ ਆ।
ਥੋੜਾ ਜਿਹਾ ਇਹਨੂੰ ਹੋ ਜਾਓ ਜੀ।
ਬਹੁਤ ਬਹੁਤ ਮੁਬਾਰਕ ਹੈ ਇਸ ਪੁੱਤਰ ਨੂੰ ਵੀ, ਜਿਹਨੇ ਆਪਣੇ ਮਾਪਿਓ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਗੁੰਜਾਇਆ, ਮਾਣ ਵਧਾਇਆ।
ਫੜੋ ਜੀ ਬਾਈ ਜੀ, ਖੜੋ।
ਬਹੁਤ ਬਹੁਤ ਮੁਬਾਰਕਾਂ ਪੁੱਤਰ ਜੀ।
ਨਾ ਪੁੱਛ ਕੇ ਆਇਆ ਕਰ ਉਧਰ ਗਾਂ।
ਉਸ ਤੋਂ ਬਾਅਦ ਨਵਦੀਪ ਸਿੰਘ ਪੁੱਤਰ ਦਰਸ਼ਨ ਸਿੰਘ, ਇਹ ਵੀ ਪੰਜਾਬ ਦੇ ਵਿੱਚੋਂ ਚੌਥੇ ਨੰਬਰ ਤੇ ਤੇ ਮੋਗੇ ਦੇ ਵਿੱਚੋਂ ਦੂਸਰੇ ਨੰਬਰ ਤੇ ਆਏ ਆ। ਇਹਨਾਂ ਦੇ ਨੰਬਰ ਛੇ ਸੌ ਦੇ ਵਿੱਚੋਂ ਪੰਜ ਸੌ ਛਿਆਨਵੇਂ ਨੰਬਰ ਆ।
ਹੋਰ ਵੀ ਆਪਣੇ ਮਨੀ ਤਾਂ ਹੈ ਨਹੀਂ, ਤੁਸੀਂ
ਬਹੁਤ ਵਧੀਆ ਗੱਲ ਆ। ਬਹੁਤ ਬਹੁਤ ਮੁਬਾਰਕਾਂ ਇਸ ਪਰਿਵਾਰ ਨੂੰ, ਇਸ ਬੱਚੇ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਪੜ੍ਹਾਈ ਦੇ ਵਿੱਚ ਅੱਗੇ।
ਪਹਿਲੇ ਤੁਸੀਂ ਵੀ ਇੱਧਰ ਨੂੰ ਹੋ ਜਾਓਗਾ ਨਾਲ ਮਾੜਾ ਜਿਹਾ, ਇੱਧਰ ਨੂੰ ਹੋ ਜਾਓ, ਇੱਥੇ ਜੇ ਐ ਜੋ।
ਇੱਕ ਸਾਡੇ
ਗੁਰੀ ਨੂੰ ਸੱਦ ਲਾ।
ਚੜਿੱਕ ਦੇ ਨੌਜਵਾਨ ਸ਼ਹੀਦ ਭਗਤ ਸਿੰਘ ਕਲਾ ਮੰਚ ਦੇ ਜਿਹੜੇ ਨਾਟਕ ਨੇ, ਨਾਟਕ ਕਰਦੇ ਨੇ, ਕ੍ਰਾਂਤੀਕਾਰੀ ਨਾਟਕ, ਜਿੱਥੇ ਵੀ ਕੋਈ ਸਮਾਗਮ ਹੁੰਦਾ ਉੱਥੇ ਪਹੁੰਚਦੇ ਨੇ।
ਦੂਜੇ ਨੂੰ ਕਰੈਕਟਰ
ਉਹਨਾਂ ਦੋਵਾਂ ਨੂੰ ਲੈ ਚੱਲਦੇ ਇਕੱਠੇ।
ਤੀਰਥ ਸਿੰਘ, ਤੀਰਥ ਸਿੰਘ ਚੜਿੱਕ, ਉਹਨਾਂ ਦੇ ਮਾਤਾ ਜੀ ਆਏ ਹੋਏ ਆ। ਉਹ ਕਿਸੇ ਕਾਰਨਾਂ ਕਰਕੇ ਉਹ ਨਹੀਂ ਆ ਸਕੇ, ਉਹਨਾਂ ਦੇ ਮਾਤਾ ਜੀ ਪਹੁੰਚੇ ਆ। ਉਹਨਾਂ ਦਾ ਸਨਮਾਨ ਜਿਹੜਾ ਹੈਗਾ ਉਹਨਾਂ ਦੇ ਮਾਤਾ ਨੂੰ ਦਿੱਤਾ ਜਾਊਗਾ।
ਆਪਾਂ ਤਿੰਨ ਤਿੰਨਾਂ ਨੂੰ ਇਕੱਠੇ ਖੜਾ। ਤੁਸੀਂ ਤੁਸੀਂ ਤਿੰਨੇ ਇਕੱਠੇ ਆ ਜਾਓ ਬਾਈ, ਤੁਸੀਂ ਦੋਨੇ ਆ ਜਾਓ, ਆ ਜਾਓ। ਅੱਛਾ,
ਤੀਰਥ, ਇੱਕ ਅਵਤਾਰ ਤੇ ਇਕਬਾਲ।
ਆ ਤੀਰਥ ਦਾ ਏ।
ਹਾਂਜੀ, ਉਹ ਮਾਤਾ ਆਏ ਆ।
ਮਾਤਾ ਨੂੰ ਦੇ
ਆ ਲਓ
ਤੀਰਥ ਸਿੰਘ ਦੇ ਮਾਤਾ ਜੀ।
ਪਹਿਲਾਂ, ਮਾਤਾ ਨੂੰ ਦੇ।
ਬਾਈ ਜੀ, ਫੜਿਓ।
ਇੱਕ ਤੁਸੀਂ ਜਾਣਦੇ ਹੀ ਹੋ ਅਵਤਾਰ, ਇੱਕ ਜੋੜੀ ਬਹੁਤ ਮਸ਼ਹੂਰ ਹੋਈ ਆ, ਅਵਤਾਰ ਸਿੰਘ ਤੇ ਇਕਬਾਲ ਸਿੰਘ, ਜਿਹੜੇ ਖਾਸ ਕਰਕੇ ਭੰਡਾਂ ਦਾ ਰੋਲ ਨਿਭਾਉਂਦੇ ਆ।
ਤੁਸੀਂ ਦੋਨੇ ਆ ਜਾਓ, ਦੋਨੇ ਆ ਜਾਓ ਤੁਸੀਂ।
ਦੋ ਮਿੰਟ
ਸੋਸ਼ਲ ਮੀਡੀਆ ਤੇ ਆਮ ਹੀ ਇਹਨਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਇਹਨਾਂ ਨੇ ਵੀ ਚੜਿੱਕ ਦਾ ਨਾਂ ਬਹੁਤ ਜਗ੍ਹਾ ਤੇ ਮਤਲਬ ਪਿੰਡ ਦਾ ਨਾਂ ਰੱਖਿਆ। ਇਹਨਾਂ ਦਾ ਵੀ ਸਾਰਿਆਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਜੀ।
ਕਹਿੰਦਾ ਤੂੰ ਜਾ, ਤੂੰ ਜਾ।
ਆਪਣੇ ਪਿੰਡ ਮੁੰਡਾ ਮਣੀ ਕਾਸਕੋ ਕਰੈਕਟਰ ਪਲੇਅਰ
ਨਹੀਂ ਯਾਰ, ਉਹਦੇ ਦੇਣਾ ਆ ਵੀ ਆ ਗਿਆ ਮੁੰਡਾ।
ਆ ਹੈਗਾ।
ਮਣੀ ਕਿਸੇ ਕਾਰਨਾਂ ਕਰਕੇ ਚੰਡੀਗੜ੍ਹ ਚਲਾ ਗਿਆ, ਪਰ ਉਸ ਦੀ ਜਗ੍ਹਾ ਤੇ
ਨਹੀਂ ਨਹੀਂ ਵੀਰੇ, ਹੈ ਨਹੀਂ ਮਣੀ, ਹੈ ਨਹੀਂ ਮਣੀ, ਮਿਸਿੰਗ ਆ।
ਉਹ ਨਹੀਂ, ਤੁਸੀਂ ਦੋਵੇਂ ਜਣੇ, ਤੁਸੀਂ ਦੋਵੇਂ
ਉਹਨਾਂ ਦੀ ਟੀਮ ਦੇ ਵਿੱਚੋਂ ਗੁਰਵਿੰਦਰ ਸਿੰਘ, ਉਹਨਾਂ ਦਾ ਸਨਮਾਨ ਜਿਹੜਾ ਹੈਗਾ ਗੁਰਵਿੰਦਰ ਸਿੰਘ ਨੂੰ ਦਿੱਤਾ ਜਾ ਰਿਹਾ।
ਜਾ ਵੜੋ, ਦੋਨੇ ਜਣੇ ਜਾ ਵੜੋ।
ਤੁਸੀਂ ਨਾਲ ਹੋ ਜਾਓ, ਉਧਰ ਹੋ ਜਾਓ ਜੀ।
ਆ ਮਨ ਪੱਛ।
ਯਾ।
ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹੀਦ ਲਖਵੀਰ ਸਿੰਘ ਜੀ ਬੱਬੂ ਚੀਮਾ,
ਹੂੰ।
ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਕੁਰਬਾਨੀ ਦੇ ਕੇ ਸਾਡੇ ਇਸ ਦੇਸ਼ ਨੂੰ, ਜਿਸ ਵਿੱਚੋਂ ਆਤੰਕਵਾਦ ਨੂੰ ਖਤਮ ਕੀਤਾ, ਜਿਨ੍ਹਾਂ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ, ਤਾਇਆ ਮੇਜਰ ਸਿੰਘ ਜੀ, ਤਾਈ ਜੀ, ਉਹਨਾਂ ਦਾ ਸਨਮਾਨ ਚਿੰਨ੍ਹ। ਇਸੇ ਤਰ੍ਹਾਂ ਸਾਡੇ ਦੂਸਰੇ
ਕੁਲਵੰਤ।
ਸ਼ਹੀਦ ਕੁਲਵੰਤ ਸਿੰਘ ਕੰਤਾ ਜੀ,
ਸਾਰੇ ਆ ਜਾਓ ਇੱਕ ਵਾਰੀ।
ਪੁੱਤਰ ਮੰਦਰ ਸਿੰਘ, ਉਹਨਾਂ ਦੀ ਮਾਤਾ ਭਿੰਦਰ ਕੌਰ ਤਥਾ ਉਹਨਾਂ ਦੀ ਸਾਰੀ ਪਰਿਵਾਰ ਫੈਮਿਲੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਕਬੱਡੀ ਪਲੇਅਰਾਂ ਵੱਲੋਂ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇੱਕ ਵਾਰੀ ਤੋਂ ਫੇਰ ਸਾਡੇ ਐਨ ਆਰ I ਵੀਰਾਂ ਦਾ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ ਪਿੰਡਾਂ ਦੇ ਵਿੱਚ, ਚਾਹੇ ਕੋਈ ਕਬੱਡੀ ਟੂਰਨਾਮੈਂਟ ਹੋਵੇ, ਚਾਹੇ ਕਿਸੇ ਕੋਈ ਫੰਡ ਦੀ ਲੋੜ ਹੋਵੇ, ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਤਾਂ ਮੈਂ ਦੁਬਾਰਾ ਫੇਰ ਸਾਡੇ ਗੁਰਪ੍ਰੀਤ ਸਿੰਘ ਸਿੱਧੂ ਗੋਪੀ ਮੰਡੀਲਾ ਵਾਲਾ ਤਥਾ ਸਾਰੇ ਹੀ ਐਨ ਆਰ I ਵੀਰ, ਜਿੰਨੇ ਵੀ ਕਬੱਡੀ ਪਲੇਅਰ ਆ, ਉਹਨਾਂ ਦਾ ਦਾਸ ਵੱਲੋਂ, ਪੂਰੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਤੁਸੀਂ ਵੀ ਆ ਜਾਓ।
ਲੱਕੇ, ਤੂੰ ਵੀ ਆ ਜਾ ਇੱਧਰ।
ਆਏ ਮਣੀ ਗਾਂਹ ਆਇਓ ਯਾਰ, ਆਇਓ ਮੂਹਰੇ ਆ ਕੇ ਬਹਿ ਤੁਸੀਂ ਵੀ ਆ ਜਾਓ।
ਨਹੀਂ ਬਈ, ਫੋਨ ਦੇਈ ਮੈਨੂੰ ਆਪਦਾ ਫੋਨ ਦੇ। ਹੂੰ। ਬਸ ਠੀਕ ਆ।
ਇੱਕ ਫੋਟੋ ਖੜ ਜਿੰਨੇ ਸਨਮਾਨ ਲੈ ਕੇ ਇਕੱਠੇ ਖੜ ਕੇ ਸਾਰੇ। ਇੱਕ ਖੜ ਜਾ।
ਹਾਂ, ਕੱਲੇ ਸਨਮਾਨ ਤਾਂ।
ਇੱਥੇ ਤੇਰਾ
ਹਾਂ, ਤੁਸੀਂ ਕਰੋ।
ਖੜ ਜਾ ਸਾਰੇ, ਖੜ ਜਾ।
ਹਾਂ, ਉਹ ਕਰ ਸਨਮਾਨ ਤਾਂ ਵਾਲੇ।
ਬਹੁਤ ਬਹੁਤ ਧੰਨਵਾਦ ਤੁਹਾਡੇ ਜਿਨ੍ਹਾਂ ਨੇ ਇਹਦਾ ਉਪਰਾਲਾ ਕੀਤਾ ਹੈ। ਸਹੀ ਗੱਲ ਹੈ,
ਕਰ ਦਈਏ ਬੰਦ।
ਤੁਸੀਂ ਸਾਨੂੰ ਯਾਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।